ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰੈਡੀ ਹੋ ਚੁੱਕੀ ਹਾਂ ਤੋਂ ਸ਼ਾਮ ਦਾ ਟਾਈਮ ਆ, ਸਾਢੇ ਛੇ ਹੋ ਗਏ ਸ਼ਾਮ ਦੇ। ਸ਼ਾਮ ਦੇ ਕਿਹਾ, ਸ਼ਾਮ ਦੇ, ਕਈ ਵਾਰ ਥੋੜ੍ਹਾ ਜਿਹਾ ਸ ਸ਼ 'ਚ ਫਰਕ ਪੈ ਜਾਂਦਾ। ਸੋ ਦੋਸਤੋ, ਅੱਜ ਮੈਂ ਚੱਲੀ ਆ ਪਾਠ ਤੇ। ਸੋ ਮੈਂ ਤੁਹਾਨੂੰ ਦੱਸਦੀ ਹਾਂ ਕਿੱਥੇ ਚੱਲੀ ਆ। ਆਪਣਾ ਮੁਹੱਲਾ ਏ, ਪਾਠ 'ਚ ਜਾਣਾ ਹੁੰਦਾ ਹੈ ਰੋਜ਼ ਸ਼ਾਮ ਨੂੰ। ਬਹੁਤ ਵਧੀਆ, ਅੱਠ ਦਿਨ ਹੋ ਗਏ, ਸੱਤ, ਸੌਰੀ, ਛੇ ਦਿਨ ਹੋ ਗਏ, ਸੱਤ ਦਿਨ ਦਾ ਪਾਠ ਹੁੰਦਾ ਏ। ਅਤੇ ਸਾਡੇ ਹੋਰ ਵੀ ਇੱਕ ਫੈਮਿਲੀ ਹੈ, ਸਾਡੇ ਚਾਚੀ ਜੀ ਹੋਣੀ, ਸੁਖਮਨ ਹੋਣੀ, ਉਹ ਵੀ ਬਹੁਤ ਕਰਾਉਂਦੇ ਆ ਪਾਠ, ਮੈਨੂੰ ਬਹੁਤ ਵਧੀਆ ਲੱਗਦਾ ਉਹ, ਹੈ ਨਾ। ਸੋ ਉੱਥੇ ਨਾ ਪਤਾ ਕੀ ਹੁੰਦਾ ਹੈ, ਸੱਤ ਦਿਨ ਉਹਨਾਂ ਨੇ, ਸੌਰੀ, ਛੇ ਦਿਨ ਉਹਨਾਂ ਨੇ ਪਾਠ ਕਰਾਉਣਾ ਹੈ। ਕੱਲ੍ਹ ਨੂੰ ਪਾਠ ਦਾ ਭੋਗ ਆ, ਦਿਨ 'ਚ ਆ। ਸੋ ਉੱਥੇ ਨਾ ਸਾਰਾ ਸ਼ਾਮ ਨੂੰ ਇੰਨਾ ਕੀਰਤਨ ਵਧੀਆ ਹੁੰਦਾ ਹੈ, ਫਿਰ ਬਾਬਾ ਜੀ ਉਹਨੇ ਕਥਾ ਸੁਣਾਉਂਦੇ ਆ, ਬਹੁਤ ਵਧੀਆ, ਬਹੁਤ ਮਤਲਬ ਕਿ ਸਕੂਨ ਮਿਲਦਾ ਹੈ ਸੁਣ ਕੇ, ਹੈ ਨਾ। ਤੋ ਸ਼ਾਮ ਨੂੰ ਸਾਰੇ ਆਪਣਾ ਮੁਹੱਲੇ ਦੇ ਸਾਰੇ ਆਪਾਂ ਉਹਨਾਂ ਦੇ ਘਰ ਜਾਂਦੇ ਹਾਂ, ਪਾਠ ਸੁਣਦੇ ਹਾਂ, ਹੈ ਨਾ, ਬੈਠਦੇ ਹਾਂ, ਵਧੀਆ ਐਨ ਸ਼ਾਂਤੀ ਜਿਹੀ ਹੁੰਦੀ ਆ। ਸੋ ਉਹ ਤੋਂ ਬਾਅਦ ਫਿਰ ਪਰਿਵਾਰ ਨੇ ਲੰਗਰ ਬਹੁਤ ਵਧੀਆ ਤਿਆਰ ਕੀਤਾ ਹੁੰਦਾ। ਦੇਖੋ, ਸੱਤ ਛੇ ਦਿਨ ਹੋ ਗਏ ਸਾਰਿਆਂ ਨੂੰ, ਮਤਲਬ ਸੇ ਇੰਨਾ ਪਰਿਵਾਰ ਇੰਨਾ ਸੇਵਾ ਕਰਦਾ ਕਿਉਂਕਿ ਉਹਨਾਂ ਦੀ ਸੁੱਖ ਪੂਰੀ ਹੋਈ ਆ। ਉਹ ਵੀ ਮੈਂ ਦੱਸਦੀ ਹਾਂ ਤੁਹਾਨੂੰ, ਹੈ ਨਾ, ਕੀ ਸੁੱਖ ਪੂਰੀ ਹੋਈ ਆ। ਤੋ ਦੋਸਤੋ, ਉਹਨਾਂ ਦੇ ਅੰਕਲ ਜੀ ਦਾ ਨਾਮ ਭਾਗ ਸਿੰਘ ਸੀ। ਸੋ ਉਹਨਾਂ ਦੇ ਵਾਈਫ ਸੀ ਜਿਹੜੇ ਆਂਟੀ ਜੀ, ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ, ਪਰ ਦੇਖੋ ਇੰਨੇ ਨਾਈਸ ਸੀ ਨਾ ਉਹ ਹੋ ਹੋ ਉਹ ਆਂਟੀ ਜੀ, ਹੈ ਨਾ। ਸੋ ਮੈਨੂੰ ਨਾ, ਮੈਂ ਉਹਨਾਂ ਦੇ ਪਰਿਵਾਰ ਦੀ ਸਿਫਤ ਕਰਨੀ ਚਾਹੁੰਦੀ ਹਾਂ। ਦੇਖੋ, ਮੇਰੇ ਤੋਂ ਥੋੜ੍ਹਾ ਜਿਹਾ ਦੂਰ ਆ, ਪਹਿਲਾਂ ਅਸੀਂ ਉੱਧਰ ਰਹਿੰਦੇ ਸੀ ਤਾਂ ਸਾਡੇ ਨੇੜੇ ਸੀ, ਹੁਣ ਥੋੜ੍ਹਾ ਦੂਰ ਆ। ਅਤੇ ਨਾ ਉਹ ਉਹ ਨਾ ਪਰਿਵਾਰ ਬਹੁਤ ਸਿੱਖੀ ਵਿੱਚ ਆ। ਉਹ ਜਿਹੜੇ ਆਂਟੀ ਜੀ ਆ ਨਾ, ਜਿਹੜੇ ਆਪਾਂ ਅੰਕਲ ਜੀ ਆ, ਉਹਨਾਂ ਦੇ ਵਾਈਫ ਜਿਹੜੇ ਆਂਟੀ ਜੀ ਆ, ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ, ਅਤੇ ਉਹ ਵੀ ਇੰਨੇ ਮਤਲਬ ਕਿ ਨਿੱਘੇ ਸੁਭਾਅ ਦੇ ਸੀ ਨਾ ਉਹ, ਮੈਨੂੰ ਬਹੁਤ ਪਸੰਦ ਸੀ ਉਹ, ਹੈ ਨਾ। ਜਦ ਵੀ ਉਹਨਾਂ ਨੇ ਮਿਲਣਾ, ਹੱਸ ਕੇ ਮਿਲਣਾ ਅਤੇ ਬਹੁਤ ਸਾਰਿਆਂ ਦਾ ਹਾਲ ਪੁੱਛਣਾ, ਜੋ ਹੈ ਨਾ, ਕਈ ਬੰਦੇ ਬਹੁਤ ਯਾਦ ਆਉਂਦੇ ਆ, ਹੈ ਨਾ, ਬਹੁਤ ਨਾਈਸ ਹੁੰਦੇ ਆ ਕਈ। ਸੋ ਅੱਗੇ ਉਹਨਾਂ ਦੇ ਜਿਹੜੇ ਅੱਗੇ ਉਹਨਾਂ ਦੇ ਤਿੰਨ ਬੇਟੇ ਆ, ਬੇਟੀਆਂ ਏ, ਹੈ ਨਾ। ਚਲੋ ਅੱਗੇ ਸਾਰਾ ਪਰਿਵਾਰ ਵਧੀਆ ਏ। ਇੱਕ ਬੇਟਾ ਉਹਨਾਂ ਦਾ ਅਮੈਰੀਕਾ ਗਿਆ ਹੋਇਆ ਸੀ ਅਤੇ ਉਹਨਾਂ ਦੇ ਬੱਚੇ ਬਹੁਤ ਛੋਟੇ ਸੀ ਅਤੇ ਹੁਣ ਮੈਨੂੰ ਲੱਗਦਾ ਗਰੀਨ ਕਾਰਡ ਮਿਲਿਆ ਉਹਨਾਂ ਨੂੰ, ਉਹਨਾਂ ਦੀ ਸੁੱਖ ਤਾਰ ਰਹੇ ਆ। ਉਹਨਾਂ ਦੀ ਬੇਟੀ ਦਾ ਨਾਮ ਮੁਸਕਾਨ ਆ। ਹੁਣ ਮੈਂ ਨਾਮ ਵੀ ਮੈਂ ਅੱਜ ਪੁੱਛ ਕੇ ਆਈ ਹਾਂ, ਬੇਟਾ ਤੁਹਾਡਾ ਨਾਮ ਕੀ ਆ, ਹੈ ਨਾ। ਸੋ ਇੱਕ ਉਹਨਾਂ ਦੇ ਵੱਡੇ ਬਹੂ ਆ, ਆਂਟੀ ਜੀ ਉਹਨਾਂ ਦੇ ਵੱਡੇ ਨੂੰਹ ਆ, ਉਹ ਉਹ ਵੀ ਬਹੁਤ ਨਾਈਸ ਆ। ਉਹ ਮਤਲਬ ਇਹ ਜਿਵੇਂ ਅੱਜ ਕੱਲ੍ਹ ਚੁਗਲੀਆਂ ਚਾਗਲੀਆਂ ਜਿਹੀਆਂ ਨਹੀਂ ਹੁੰਦਾ, ਮੈਨੂੰ ਲੱਗਦਾ ਨਾ ਉਹ ਚੀਜ਼ਾਂ ਤੋਂ ਦੂਰ ਆ ਜਿੱਥੇ ਤੱਕ ਮੈਨੂੰ ਲੱਗਦਾ, ਕਿਉਂਕਿ ਉਹਨਾਂ ਦਾ ਧਿਆਨ ਸਿੱਖੀ, ਉਸ ਪਰਿਵਾਰ ਦਾ ਧਿਆਨ ਨਾ ਸਾਰੇ ਦਾ ਸਿੱਖੀ ਵਿੱਚ ਜ਼ਿਆਦਾ ਹੈ। ਬਾਕੀ ਆਪਣਿਆਂ ਤੇ ਆਪਣੇ ਤਾਂ ਸਾਰੇ ਚਿੜਦੇ ਹੁੰਦੇ ਸਾਨੂੰ ਤਾਂ ਚਲੋ ਮੈਨੂੰ ਤਾਂ ਉਹ ਫੈਮਿਲੀ ਬਹੁਤ ਵਧੀਆ ਲੱਗਦੀ ਆ ਦੇਖੋ, ਇਸ ਕਰਕੇ ਮੈਂ ਉਹਦੀ ਸਪੈਸ਼ਲ ਵੀਡੀਓ ਬਣਾ ਬਣਾਉਣੀ ਹੈ ਅੱਜ, ਜਾਊਂਗੀ ਬਣਾਉਂਗੀ ਹੈ ਨਾ ਸਾਰੀ ਆਪਣਾ। ਸੋ ਆਪਾਂ ਉਹਨਾਂ ਨੂੰ ਮਤਲਬ ਕਿ ਪਰਿਵਾਰ 'ਤੇ ਵਾਹਿਗੁਰੂ ਨੇ ਬਹੁਤ ਮਿਹਰ ਕੀਤੀ ਹੈ। ਬੱਚੇ ਵੀ ਦੇਖੋ ਛੋਟੇ ਸੀ, ਬਹੁਤ ਜ਼ਿਆਦਾ ਛੋਟੇ ਸੀ ਅਤੇ ਹੁਣ ਉਹ ਵੱਡੇ ਹੋ ਗਏ। ਚਲੋ ਪਰਿਵਾਰ ਇਕੱਠਾ ਹੋ ਜਾਵੇ, ਵਾਹਿਗੁਰੂ ਮਿਹਰ ਕਰੇ। ਮੈਂ ਕਹਿੰਦੀ ਹਾਂ ਨਾ ਬੱਚੇ ਜਿਹੜੇ ਹੁੰਦੇ ਸਭ ਦੀ ਜ਼ਿੰਦਗੀ ਹੁੰਦੇ ਆ। ਜਿਵੇਂ ਮੈਨੂੰ ਨਾ ਮੇਰੇ ਮੈਂ ਜੋ ਮੈਂ ਹਰੇਕ ਵੀਡੀਓ 'ਚ ਕਹਿੰਦੀ ਹੁੰਦੀ ਕਿ ਮੈਂ ਹੱਸਦੀ ਹਾਂ ਆਪਣੇ ਬੱਚੇ ਕਰਕੇ, ਮੈਂ ਖੁਸ਼ ਹੁੰਦੀ, ਮੈਂ ਸਾਹ ਲੈਂਦੀ ਹਾਂ ਆਪਣੇ ਬੱਚਿਆਂ ਕਰਕੇ। ਹੁਣ ਦੇਖੋ ਬੱਚੇ ਹੁਣ ਉਹਨਾਂ ਕੋਲ ਪਹੁੰਚ ਜਾਣਗੇ ਹੈ ਨਾ, ਪਰਮਾਤਮਾ ਨੇ ਮਿਹਰ ਕੀਤੀ, ਕਿੰਨੀ ਸ਼ਿੱਦਤ ਨਾਲ ਪਰਿਵਾਰ ਸੇਵਾ ਕਰਦਾ ਹੈ। ਪੂਰੇ ਛੇ ਦਿਨ ਹੋ ਗਏ ਦੇਖੋ ਅੱਜ ਲੱਗੇ ਹੋਏ ਨੂੰ। ਮੈਨੂੰ ਇੱਕ ਦੋ ਦਿਨ ਮੇਰੇ ਤੋਂ ਨਹੀਂ ਜਾ ਹੋਇਆ ਅਤੇ ਮੈਨੂੰ ਬੜਾ ਅਫਸੋਸ ਹੋਇਆ ਕਿ ਮੈਂ ਨਹੀਂ ਗਈ ਹੈ ਨਾ, ਮੈਨੂੰ ਕੋਈ ਕੰਮ ਸੀ। ਸੋ ਹੁਣ ਮੈਂ ਉੱਥੇ ਚੱਲੀ ਹਾਂ, ਤੁਹਾਨੂੰ ਵੀਡੀਓ ਦਿਖਾਉਂਦੀ ਹਾਂ ਹੈ ਨਾ। ਠੀਕ ਆ, ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।
ਮੋਹ ਹੈ, ਕਿਉਂਕਿ ਇਹ ਕੀਮਤੀ ਹਨ ਕਿ ਕਿਉਂਕਿ ਇਹ ਰੂਪ ਸਰੂਪ ਗੁਰੂ ਦਾ ਹੈ, ਤੇ ਜਿਹੜਾ ਗੁਰੂ ਤੇ ਰੂਪ ਸਰੂਪ ਦਿੰਦਾ ਹੈ ਉਹਦੇ ਵਰਗਾ ਗੁਰੂ ਕੀ ਸੰਗਤ ਕੋਈ ਨਹੀਂ। ਤੇ ਜਿਹੜਾ ਗੁਰੂ ਕੀ ਸੰਗਤ ਰੂਪ ਤੇ ਸਰੂਪ ਆਪਾਂ ਝੂਠੇ ਬਣਾਉਂਦੇ ਆ ਨਾ, ਉਹ ਕੁਝ ਘੰਟਿਆਂ ਵਾਸਤੇ, ਕੁਝ ਘੜੀਆਂ ਵਾਸਤੇ ਹੁੰਦੇ ਨੇ, ਤੇ ਜਦੋਂ ਬੀਬੀਆਂ ਮੂੰਹ ਧੋ ਲੈਂਦੀਆਂ ਨੇ ਤੇ ਫਿਰ ਗੁਰੂ ਕੀ ਸੰਗਤ ਡਰਾਵਣੀਆਂ ਬਣ ਜਾਂਦੀਆਂ ਨੇ। ਗੁਰੂ ਕੀ ਸੰਗਤ ਸੱਚੀ ਗੱਲ ਹੈ, ਤੇ ਨਾਲੇ ਇੰਨਾ ਖਰਚਾ ਕਰ ਲੈਣਾ, ਖਰਚਾ ਕਰਕੇ ਤੇ ਫਿਰ ਜਿਹੜਾ ਅਸਲੀ ਸਰੂਪ ਵਿੱਚ ਫੇਰ ਆਉਣਾ, ਤੇ ਜੇ ਆਪਾਂ ਰੱਖੀਏ ਅਸਲੀ ਸਰੂਪ ਤੇ। ਗੁਰੂ ਕੀ ਸੰਗਤ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਕਿਉਂਕਿ ਗੁਰਮੁਖ ਪਰਿਵਾਰ ਧੰਨਤਾ ਦੇ ਯੋਗ ਇਹ ਪਰਿਵਾਰ ਗੁਰੂ ਕੀ ਸੰਗਤ ਸਤਿਗੁਰਾਂ ਦੇ ਨਾਮ ਦੇ ਨਾਲ ਸਤਿਗੁਰਾਂ ਦੀ ਬਾਣੀ ਨੂੰ ਮੈਂ ਵੇਖ ਰਿਹਾ ਸੀ। ਬੀਬੀਆਂ ਗੁਰੂ ਕੀ ਸੰਗਤ ਸੱਤ ਦਿਨ ਤੋਂ ਬੜੀ ਤਤਪਰ ਸੇਵਾ ਕਰ ਰਹੀਆਂ ਨੇ, ਪਰ ਜਿਹੜੀਆਂ ਜਿਨ੍ਹਾਂ ਦੇ ਕਰਮਾਂ ਚ ਉਹੀ ਕਰਦੀਆਂ ਨੇ, ਜਿਨ੍ਹਾਂ ਦੇ ਭਾਗਾਂ ਵਿੱਚ ਉਹੀ ਕਰ ਰਹੀਆਂ ਨੇ। ਅੱਜ ਭੈਣ ਜੀ ਨਾਲ ਗੱਲ ਹੋ ਰਹੀ ਸੀ, ਉੱਤੇ ਗਏ ਸਨ ਸਰਦਾਰ ਜੀ ਵੀ, ਤੇ ਗੁਰੂ ਕੀ ਸੰਗਤ ਇਹ ਗੁਰੂ ਦੀ ਕਿਰਪਾ ਹੈ। ਅੱਜ ਤੋਂ ਦਸ ਪੰਦਰਾਂ ਸਾਲ ਪਿੱਛੇ ਵੇਖੀਏ, ਅੱਜ ਵੇਖੀਏ, ਅੱਜ ਗੁਰੂ ਨੇ ਸਾਨੂੰ ਕਿੰਨੇ ਸੁੱਖ ਦਿੱਤੇ ਨੇ, ਕਿੰਨੀਆਂ ਦਾਤਾਂ ਦਿੱਤੀਆਂ ਨੇ, ਤੇ ਜਿਸ ਦਾਤੇ ਨੇ ਦਾਤਾਂ ਦਿੱਤੀਆਂ ਨੇ ਉਹ ਦਾਤਾ ਜੇ ਭੁੱਲ ਗਏ ਤੇ ਫਿਰ ਕੀ ਕਰਾਂਗੇ। ਗੁਰੂ ਨੂੰ ਨਹੀਂ ਭੁੱਲਣਾ ਗੁਰੂ ਕੀ ਸੰਗਤ। ਜੇ ਗੁਰੂ ਨੂੰ ਆਪਾਂ ਭੁੱਲ ਗਏ ਕਿਤੇ ਗੁਰੂ ਨਾ ਸਾਨੂੰ ਭੁਲਾ ਜਾਵੇ।
ਆਪਾਂ ਭੁੱਲ ਗਏ ਤੇ ਖੈਰ ਮਿਲ ਜਾਵੇਗੀ, ਕਿਤੇ ਗੁਰੂ ਨਾ ਸਾਨੂੰ ਭੁੱਲ ਜਾਵੇ। ਜੇ ਗੁਰੂ ਭੁੱਲ ਗਿਆ ਫਿਰ ਖੈਰ ਨਹੀਂ ਕਿਤੇ ਪੈਣੀ। ਤੇ ਬਸ ਇਹ ਕਰੀਬ ਆਪਾਂ ਗੁਰੂ ਦੇ ਚਰਨਾਂ ਨਾਲ ਜੁੜੀ ਰਹੀਏ, ਇੱਕ ਦਿਨ ਰੰਗ ਲੱਗ ਹੀ ਜਾਵੇਗਾ। ਕਿਉਂਕਿ ਜਦੋਂ ਗੁਰੂ ਦੇ ਚਰਨਾਂ ਨਾਲ ਜੁੜਾਂਗੇ, ਗੁਰੂ ਦੀ ਬਾਣੀ ਪੜਾਂਗੇ, ਗੁਰੂ ਘਰ ਜਾਵਾਂਗੇ, ਤੇ ਇੱਕ ਦਿਨ ਫਿਰ ਐਸਾ ਰੰਗ ਲੱਗੇਗਾ, ਫਿਰ ਗੁਰੂ ਦੇ ਰੂਪ ਸਰੂਪ ਬਣ ਜਾਵਾਂਗੇ। ਤੇ ਆਓ ਭਾਈ ਜਿੰਨੀਆਂ ਸੰਗਤਾਂ ਪਹੁੰਚੇ ਹਾਂ ਗੁਰੂ ਦਰਬਾਰ ਧੰਨਤਾ ਦੇ ਯੋਗ, ਧੰਨਤਾ ਦੇ ਯੋਗ ਇਹ ਸੇਵਕ ਪਰਿਵਾਰ, ਜਿਹੜੇ ਇਹ ਪਰਿਵਾਰ ਦਾ ਗੁਰੂ ਕੀ ਸੰਗਤ ਬੜਾ ਪਿਆਰ ਹੈ। ਦੇਖਦੇ ਪਿਆ ਸਾਰੇ ਪਰਿਵਾਰ, ਸਾਰਾ ਸ਼ਰੀਕਾ ਰਲ ਮਿਲ ਕੇ, ਪਤਾ ਹੀ ਨਹੀਂ ਕਿਹੜਾ ਕਿਹੜਾ ਸੇਵਾ ਕਰ ਰਿਹਾ, ਬੀਬੀਆਂ ਕਿੰਨੀਆਂ ਸੇਵਾ ਕਰ ਰਹੀਆਂ, ਕਿੰਨੀਆਂ ਗੁਰੂ ਕੀ ਸੰਗਤ, ਕਿਉਂਕਿ ਇਹ ਪਿਆਰ ਸੰਗਤ ਦਾ, ਪਰਿਵਾਰ ਦਾ ਸੰਗਤ ਨਾਲ ਅੱਜ ਸੰਜੋਗ ਮਿਲ ਰਿਹਾ। ਤੇ ਭਾਈ ਇਹ ਜਿਹੜਾ ਸੰਜੋਗ ਮਿਲਦਾ ਉਦੋਂ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਦੀ ਬਖਸ਼ਿਸ਼ਾਂ ਹੁੰਦੀਆਂ, ਇਹ ਗੁਰੂ ਦੀਆਂ ਰਹਿਮਤਾਂ, ਇਹ ਗੁਰੂ ਦੀਆਂ ਬਖਸ਼ਿਸ਼ਾਂ। ਤੇ ਭਾਈ ਆਓ ਹਰ ਜਸ ਨਾਲ ਜੁੜੀਏ, ਹੁਕਮਨਾਮੇ ਸਰਵਣ ਕਰੀਏ, ਹੁਕਮਨਾਮੇ ਸਰਵਣ ਕਰਕੇ ਕਰੀਏ ਅਰਦਾਸ, ਪਾਤਸ਼ਾਹ ਹੁਕਮ ਤੇ ਚੱਲਣ ਦੀ ਸਾਨੂੰ ਸਮਰੱਥਾ ਬਖਸ਼ਿਸ਼ ਕਰੇ। ਕਿਉਂਕਿ ਕੱਲ ਨੂੰ ਪੌਣੇ ਬਾਰਾਂ ਵਜੇ ਸਾਰੀ ਸਮਾਪਤੀ, ਬਾਕੀ ਜੋ ਸੰਗਤ ਜਿਵੇਂ ਗੁਰੂ ਕੀ ਸੰਗਤ ਪਰਿਵਾਰ ਦਾ ਹੁਕਮ ਹੋਵੇਗਾ, ਬਾਕੀ ਪੌਣੇ ਬਾਰਾਂ ਵਜੇ ਤੱਕ ਕੱਲ ਸਮਾਪਤੀ ਕਰਨੀ ਹੈ। ਆਓ ਹਰ ਜਸ ਨਾਲ ਜੁੜੀਏ, ਹੁਕਮਨਾਮੇ ਸਰਵਣ ਕਰਕੇ ਸਤਿਗੁਰਾਂ ਪਾਸੋਂ ਖੁਸ਼ੀਆਂ ਪ੍ਰਾਪਤ ਕਰੀਏ, ਸਾਰੇ ਕਰੀਏ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ, ਗੁਰ ਸਾਹਿਬ ਕੋ ਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਲਗਾਇਓ, ਸਰਬ ਸੁਖ ਹਰਿ ਨਾਮ ਦ੍ਰਿੜਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ।
ਪ੍ਰਭਾਤੀ।
ਨਿਆਣਿਆਂ ਦਾ ਨਾਮ ਕੀ ਹੈ? ਇਹਨਾਂ ਦਾ ਨਾਮ ਕੀ ਹੈ ਬੱਚਿਆਂ ਦਾ?
ਸਿਫਤ ਇਵਾਨ।
ਸਿਫਤ
ਇਵਾਨ।
ਵਾਹ,
ਇਵਾਨ ਆ ਸਿਫਤ।
ਮੈਂ ਕਿੱਥੇ ਪਰ
ਟੇਢੀ ਜਿਹੀ ਹੋ ਕੇ ਬੈਠੀ।
ਲਓ ਜੀ, ਸਾਰੀਆਂ ਸੰਗਤਾਂ ਲੰਗਰ ਲਈ ਤਿਆਰ ਹੋ ਗਈਆਂ ਤੇ ਹੁਣ ਲੰਗਰ ਆਉਣ ਵਾਲਾ ਜੀ। ਪਰਿਵਾਰ ਦੀ ਸੁੱਖ ਪੂਰੀ ਹੋਏਗੀ।
ਇੱਥੇ ਤੂੰ ਉੱਡ ਕੇ।
ਤੂੰ ਉਰੇ ਨੂੰ ਬੈਠ ਨੀਲਮ, ਉੱਥੇ ਨੂੰ। ਉਹਨੂੰ ਅੱਗੇ ਨੂੰ ਕਰ ਦੇਣਾ ਕੋਈ।
ਬਾਬਾ ਜੀ ਲਿਆਓ ਪ੍ਰਸ਼ਾਦ।